ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲਗਾਤਾਰ ਅਸੀਂ ਬੇਗੋਵਾਲ ਕਪੂਰਥਲੇ ਦੇ ਨੇੜਿਓਂ ਜਸਵੰਤ ਸਿੰਘ ਜੀ ਵੈਦ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨੇ ਦੇ ਉੱਤੋਂ ਜਿਹੜਾ ਆ ਤੁਹਾਨੂੰ ਮਰੀਜ਼ਾਂ ਦੇ ਨਾਲ ਗੱਲਬਾਤ ਕਰਾਉਂਦੇ ਹਾਂ, ਡਾਕਟਰ ਸਾਹਿਬ ਨਾਲ ਗੱਲਬਾਤ ਕਰਾਉਂਦੇ ਹਾਂ, ਜਿੱਥੇ ਕਿ ਅਸੀਂ ਹਰ ਸ਼ਨੀਵਾਰ ਇੱਕ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਜਿੱਥੇ ਕਿ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਵੀ ਗੋਡਿਆਂ ਦਾ ਦਰਦ, ਮੋਢਿਆਂ ਦਾ ਦਰਦ ਜਾਂ ਫਿਰ ਤੁਹਾਡੇ ਸਰਵਾਈਕਲ ਦੀ ਪ੍ਰੋਬਲਮ ਆ, ਗਠੀਏ ਦੀ ਪ੍ਰੋਬਲਮ ਆ, ਇਹਨਾਂ ਪ੍ਰੋਬਲਮਾਂ ਨੂੰ ਲੈ ਕੇ ਅਸੀਂ ਹਰ ਸ਼ਨੀਵਾਰ ਤੁਹਾਡੇ ਰੂਬਰੂ ਹੁੰਨੇ ਆ। ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਉਂਦੇ ਆ, ਮਰੀਜ਼ਾਂ ਨਾਲ ਵੀ ਵੱਖ-ਵੱਖ ਵਾਰੀ ਜਿਹੜੀ ਇਹ ਗੱਲਬਾਤ ਕਰਾਉਂਦੇ ਆ, ਮਰੀਜ਼ਾਂ ਦੇ ਜਿਹੜੇ ਆ ਬਿਆਨ ਤੁਹਾਡੇ ਤੱਕ ਲੈ ਕੇ ਆਉਂਦੇ ਆ ਵੀ ਮਰੀਜ਼ ਆਪਣੇ ਮੂੰਹੋਂ ਆਪਣਾ ਵਿਊ ਕਿਵੇਂ ਦਾ ਦਿੰਦੇ ਨੇ। ਤੇ ਦੋਸਤੋ, ਲਗਾਤਾਰ ਜਿਹੜੀਆਂ ਇਦਾਂ ਦੀਆਂ ਵੀਡੀਓ ਲੈ ਕੇ ਆ ਰਹੇ ਆ, ਪਰ ਅੱਜ ਜਦੋਂ ਅਸੀਂ ਇੱਥੇ ਪਹੁੰਚੇ ਆ ਤਾਂ ਇੱਕ ਅਲੱਗ ਚੀਜ਼ ਦੇਖਣ ਨੂੰ ਮਿਲੀ। ਤੁਸੀਂ ਤਸਵੀਰਾਂ ਦੇ ਵਿੱਚ ਪਿੱਛੇ ਦੇਖਦੇ ਪਏ ਹੋ, ਵੈਦ ਜਸਵੰਤ ਸਿੰਘ ਜੀ ਹੋਣਾ ਦੇ ਕੋਲ ਇੱਕ ਗੱਭਰੂ ਜਵਾਨ ਖੜਾ ਆ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਉਂਦੇ ਆ। ਤੇ ਗੱਲਬਾਤ ਹੈ ਕੀ ਏ, ਉਹ ਵੀ ਗੱਲਬਾਤ ਕਰਦੇ ਆ। ਤੇ ਪਹਿਲਾਂ ਮੈਂ ਤੁਹਾਨੂੰ ਇੱਕ ਵਾਰੀ ਬੈਕ ਕੈਮਰਾ ਤੇ ਲੈ ਲਵਾਂ। ਤੇ ਦੋਸਤੋ, ਬੈਕ ਕੈਮਰਾ ਤੇ ਤੁਹਾਨੂੰ ਲੈ ਲਿਆ ਤੇ ਬੈਕ ਕੈਮਰਾ ਤੇ ਜਿਹੜੀ ਗੱਲਬਾਤ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਇਸ ਟਾਈਮ ਵੈਦ ਜਸਵੰਤ ਸਿੰਘ ਜੀ ਸਾਡੇ ਨਾਲ ਨੇ। ਤੇ ਇਹ ਜੋ ਨੌਜਵਾਨ ਸਾਡੇ ਕੋਲ ਪਹੁੰਚਿਆ ਹੋਇਆ, ਤੁਹਾਨੂੰ ਦੱਸ ਦਈਏ ਵੀ ਇਹਨਾਂ ਦੀ ਇੱਕ ਛੋਟੀ ਜੀ ਪ੍ਰੋਬਲਮ ਸੀ। ਉਹ ਪ੍ਰੋਬਲਮ ਇਹ ਸੀ ਕਿ ਕਿਹਾ ਜਾਂਦਾ ਸੀ ਕਿ ਇਹਨਾਂ ਦਾ ਜਿਹੜਾ ਆ ਕੱਦ ਨਹੀਂ ਵੱਧਦਾ ਪਿਆ ਤੇ ਕੱਦ ਜਿਹੜਾ ਆ ਰੁਕ ਗਿਆ ਹੋਇਆ ਸੀ। ਤੇ ਇਹਨਾਂ ਨੇ ਜਿਹੜੀ ਇਹ ਦਵਾਈ ਜਿਹੜੀ ਇਹ ਉਹ ਜਸਵੰਤ ਸਿੰਘ ਜੀ ਹੋਣਾ ਤੋਂ ਆਣ ਕੇ ਜਿਹੜੀ ਇਹ ਦੇਸੀ ਦਵਾਖਾਨਾ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਬੇਗੋਵਾਲ ਤੋਂ ਸਾਡੇ ਸਾਹਮਣੇ ਇੱਕ ਦਿਨ ਆਏ ਸੀ ਤੇ ਇਹ ਦਵਾਈ ਲੈ ਕੇ ਗਏ ਸੀ। ਕਿੰਨੇ ਚਿਰ ਦੀ ਲੈ ਕੇ ਗਏ ਸੀ ਜਾਂ ਕਿਸ ਤਰ੍ਹਾਂ ਲੈ ਕੇ ਗਏ ਸੀ, ਸਾਰੀ ਗੱਲਬਾਤ ਜਿਹੜੀ ਆਪਾਂ ਡਾਕਟਰ ਸਾਹਿਬ ਨਾਲ ਪਹਿਲਾਂ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਇਹ ਜਵਾਕ ਨਿੱਕੀ ਮਿਆਣੀ ਤੋਂ ਆਇਆ, ਛੋਟੀ ਮਿਆਣੀ ਜਿਹਨੂੰ ਆਪਾਂ ਕਹਿੰਦੇ ਆ, ਤੇ ਇਹਦੀ ਉਮਰ 18 ਸਾਲ ਹੈ। ਇਹਨੇ ਕਈ ਜਗ੍ਹਾ ਤੋਂ ਪਹਿਲਾਂ ਵੀ ਦਵਾਈ ਲਈ, ਲੇਕਿਨ ਇਹਦੇ ਉਹਦੇ ਨਾਲ ਦਾੜੀ ਆਉਣ ਲੱਗ ਗਈ ਛੋਟੀ ਉਮਰ 'ਚ, ਤੇ ਉਹ ਦਵਾਈ ਨੇ ਇਹਨੂੰ ਇਫੈਕਟ ਕੀਤਾ, ਕਿਉਂਕਿ ਉਹਦੇ ਨਾਲ ਹਾਰਮੋਨ ਚੇਂਜ ਕਰ ਦਿੰਦੇ ਆ ਉਹ ਲੋਕ, ਪਤਾ ਨਹੀਂ ਮੈਨੂੰ ਕੀ ਦਿੰਦੇ ਆ। ਆਪਾਂ ਤਾਂ ਇਹਨਾਂ ਨੂੰ ਹੱਡੀਆਂ ਦੇ ਵਾਧੇ ਵਿਕਾਸ ਲਈ ਦਵਾਈ ਦਿੱਤੀ ਸੀ। ਜਿਹਨਾਂ ਨੇ ਮੇਰੇ ਕੋਲ ਆਇਆ ਮਹੀਨਾ ਪਹਿਲਾਂ, ਇਹਦਾ ਮੈਂ ਕੱਦ ਨਾਪਿਆ ਤੇ ਡੈਡੀ ਦੇ ਸਾਹਮਣੇ ਤੇ ਪੂਰਾ 5 ਫੁੱਟ ਸੀ, ਸਹੀ ਹੈ ਨਾ? ਤੇ ਅੱਜ ਕੱਦ ਇਹਦਾ 5 ਫੁੱਟ 1 ਇੰਚ ਹੈ। ਇੱਕ ਮਹੀਨੇ ਬਾਅਦ, 3 ਮਹੀਨੇ 'ਚ ਅਸੀਂ 3 ਇੰਚ ਦੀ ਗਾਰੰਟੀ ਦਿੰਦੇ ਹਾਂ ਔਰ ਕੱਦ ਜਿਹੜਾ 4 4.5 ਇੰਚ ਵੱਧ ਜਾਂਦਾ ਹੈ। 20-21 ਸਾਲ ਤੱਕ ਬੰਦਾ ਆਮ ਹੀ ਵੱਧਦਾ ਔਰ ਉਸ ਤੋਂ ਬਾਅਦ ਜਿਹੜੇ ਇਸ ਤੋਂ ਵੱਧ ਉਮਰ ਦੇ ਆ, ਜਿਹੜਾ ਗ੍ਰਹਿਸਤ ਵਿੱਚ ਨਹੀਂ ਪਿਆ ਉਹਨੂੰ ਮੈਂ ਵਧਾ ਦਿੰਦਾ, ਜਿਹੜਾ ਗ੍ਰਹਿਸਤ ਵਿੱਚ ਪੈ ਗਿਆ ਉਹਨੇ ਨਹੀਂ ਵੱਧਦਾ। ਕੁੜੀਆਂ ਦਾ ਕੱਦ ਉਹਨਾਂ ਦਾ ਵੀ ਵਧਾ ਦਈਦਾ, ਜਿਹੜੀਆਂ ਦੋ ਜਵਾਕ ਜੰਮ ਚੁੱਕੀਆਂ, ਕੁੜੀਆਂ ਦਾ ਕੱਦ ਉਹਨਾਂ ਦਾ ਵੀ ਵਧਾ ਦਈਦਾ, ਕਿ ਉਹ ਸਰੀਰ ਤੋਂ ਪਤਾ ਲੱਗ ਜਾਂਦਾ ਵੀ ਇਹਦਾ ਵਧਣ ਵਾਲਾ ਹੈ ਜਾਂ ਨਹੀਂ। ਇਹ ਜਵਾਕ ਵਧਣ ਵਾਲਾ ਹੈ ਔਰ ਵੱਧ ਜੂਗਾ ਹੋਰ। 3 ਮਹੀਨੇ 'ਚ ਇਹਨੂੰ 3 ਇੰਚ ਦੀ ਗਾਰੰਟੀ ਦਿੱਤੀ ਹੈ, 1 ਇੰਚ ਵੱਧ ਚੁੱਕਿਆ, ਵੱਧ ਗਿਆ ਨਾ? ਓਕੇ।
ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੇ, ਸਾਡੇ ਨਾਲ ਗੱਭਰੂ ਜਵਾਨ ਵੀ ਮੌਜੂਦ ਆ। ਜ਼ਰੂਰ ਬੋਲੇਗਾ ਜੀ, ਜ਼ਰੂਰ ਬੋਲੇਗਾ। 1 ਇੰਚ ਵਧਿਆ?
ਹਾਂਜੀ ਹਾਂਜੀ।
ਕਿੰਨੇ ਦਿਨ ਪਹਿਲਾਂ ਦਵਾਈ ਲਈ?
ਇੱਕ ਮਹੀਨੇ ਦੀ।
ਇੱਕ ਮਹੀਨੇ ਦੀ ਦਵਾਈ ਲਈ?
ਹਾਂਜੀ। ਹਾਂਜੀ।
ਇੱਕ ਮਹੀਨੇ ਦੇ ਵਿੱਚ 1 ਇੰਚ ਵੱਧ ਗਿਆ?
ਹਾਂਜੀ।
ਤੇ 3 ਮਹੀਨੇ 'ਚ 3 ਇੰਚ ਦੀ ਗਾਰੰਟੀ ਦਿੰਦੇ ਆ ਡਾਕਟਰ ਸਾਹਿਬ।
ਠੀਕ
ਕੀ ਲੱਗਦਾ, ਵਾਜੂਗਾ?
ਹਾਂਜੀ ਹਾਂਜੀ, ਦੇਖੋ।
ਹਾਂਜੀ ਹਾਂਜੀ, ਹਨਾ ਇਹ ਅਸਲ 'ਚ ਮੁੰਡਾ ਅੱਜ ਕੱਲ੍ਹ ਦੀ ਪੀੜ੍ਹੀ ਦਾ ਤੇ ਝੱਕਦਾ ਆ ਥੋੜਾ ਜਿਹਾ, ਤੇ ਤੁਸੀਂ ਦੇਖਦੇ ਪਏ ਹੋ ਵੀ ਦਵਾਈ ਜਿਹੜੀ ਏ ਇਹਨਾਂ ਨੇ ਦੁਬਾਰਾ ਮੇਰੇ ਖਿਆਲ ਨਾਲ ਲੈ ਲਈ ਏ ਤੇ ਦਵਾਈ ਲੈਣ ਦੇ ਲਈ ਪਹੁੰਚੇ ਆ। ਇੱਕ ਮਹੀਨੇ ਦੀ ਦਵਾਈ ਖਾਣ ਦੇ ਵਿੱਚ ਜਿਹੜਾ ਆ 1 ਇੰਚ ਕੱਦ ਜਿਹੜਾ ਆ ਵੱਧ ਚੁੱਕਾ ਆ। 5 ਫੁੱਟ ਜਿਹੜਾ ਇਹਨਾਂ ਦਾ ਕੱਦ ਜਿਹੜਾ ਆ ਮਾਪਿਆ ਗਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਹੁਣ ਇਹਨਾਂ ਦਾ ਕੱਦ ਆ ਉਹ 5 ਫੁੱਟ 1 ਇੰਚ ਹੋ ਚੁੱਕਾ ਆ। ਇੱਕ ਮਹੀਨੇ ਦੇ ਵਿੱਚ 1 ਇੰਚ ਕੱਦ ਜਿਹੜਾ ਵਧਾ ਦਿੱਤਾ ਗਿਆ ਆ। 3 ਮਹੀਨਿਆਂ 'ਚ 3 ਇੰਚ ਕੱਦ ਵਧਣ ਦੀ ਜਿਹੜੀ ਗਰੰਟੀ ਦਿੱਤੀ ਜਾਂਦੀ ਹੈ। ਬਾਕੀ ਡਾਕਟਰ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਕੱਦ ਕਦੋਂ ਤੇ ਕਿੰਨਾ ਕਿਸ ਤਰ੍ਹਾਂ ਵੱਧ ਸਕਦਾ ਆ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਬੇਗੋਵਾਲ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ। ਜੇਕਰ ਤੁਹਾਡੇ ਵੀ ਕਿਸੇ ਬੱਚੇ ਦਾ ਕੱਦ ਨਹੀਂ ਵੱਧਦਾ, ਤੁਹਾਡੇ ਵੀ ਕਿਸੇ ਬੱਚੇ ਦਾ ਜਿਹੜਾ ਕੱਦ ਘੱਟ ਆ, ਤੇ ਤੁਸੀਂ ਵੀ ਆਪਣੇ ਬੱਚੇ ਦਾ ਕੱਦ ਵਧਵਾਉਣ ਦੇ ਲਈ ਇੱਥੇ ਪਹੁੰਚ ਸਕਦੇ ਹੋ ਤੇ ਆਪਣੇ ਉਸ ਬੱਚੇ ਦਾ ਕੱਦ ਵਧਾਉਣ ਦੇ ਲਈ ਦਵਾਈ ਲੈ ਸਕਦੇ ਹੋ। ਜਿਹਦੇ 'ਚ ਤੁਸੀਂ ਹੁਣੇ-ਹੁਣੇ ਇੱਕ ਬੱਚੇ ਦੀ ਗੱਲਬਾਤ ਸੁਣੀ ਹੈ ਕਿ ਇੱਕ ਮਹੀਨੇ ਦੇ ਵਿੱਚ 1 ਇੰਚ ਕੱਦ ਜਿਹੜਾ ਆ ਉਹ ਵੱਧ ਗਿਆ ਆ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਅੱਗੇ ਦਵਾਈ ਉਹ ਲੈ ਚੁੱਕਾ ਆ। 3 ਮਹੀਨਿਆਂ ਦੇ ਵਿੱਚ 3 ਇੰਚ ਕੱਦ ਜਿਹੜਾ ਆ ਵਧਣ ਦੀ ਗਾਰੰਟੀ ਹੈ। ਲਗਾਤਾਰ ਤੁਸੀਂ ਦਵਾਈ ਖਾਓਗੇ ਤੇ ਕੱਦ ਜ਼ਰੂਰ ਵਧੇਗਾ। ਨਾਲ ਦੀ ਨਾਲ ਡਾਕਟਰ ਸਾਹਿਬ ਨੇ ਕਿਹਾ ਕਿ ਤੁਸੀਂ ਇੱਥੇ ਪਹੁੰਚ ਸਕਦੇ ਹੋ। ਧੰਨਵਾਦ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਬੇਗੋਵਾਲ ਤੋਂ। ਤੇ ਦੋਸਤੋ, ਤਸਵੀਰਾਂ ਬੇਗੋਵਾਲ ਭਲਾ ਤੋਂ ਜਿਹੜਾ ਆ ਤੁਹਾਨੂੰ ਦਿਖਾ ਰਹੇ ਆ ਬੇਗੋਵਾਲ ਤੋਂ, ਬੇਗੋਵਾਲ ਕਪੂਰਥਲਾ ਦੇ ਨੇੜੇ, ਜਿੱਥੇ ਕਿ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨੇ ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਕਿ ਅੱਜ ਤੁਸੀਂ ਇੱਕ ਮਿਰਕਲ ਹੁੰਦਾ ਦੇਖਿਆ। ਜੇਕਰ ਤੁਹਾਨੂੰ ਵੀ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਤਾਂ ਤੁਸੀਂ ਬੇਗੋਵਾਲ ਡਾਕਟਰ ਜਸਵੰਤ ਸਿੰਘ ਜੀ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਦੇ ਵਿੱਚ ਪਹੁੰਚ ਕੇ ਆਪਣੇ ਇਲਾਜ ਦੇ ਲਈ ਆ ਸਕਦੇ ਹੋ। ਧੰਨਵਾਦ।